ਆ ਰੱਖੜੀ ਦਾ ਤਿਉਹਾਰ ਆ ਰਿਹਾ ਨਾ ਪਿਆਰਿਓ, ਆ ਦੇਖਿਓ ਹੁਣ ਭੈਣਾਂ ਨੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਣ ਵਾਸਤੇ ਆਉਣਾ ਹੈ। ਇਹ ਉਹਨਾਂ ਭਰਾਵਾਂ ਨੂੰ ਵੀ ਭੈਣਾਂ ਰੱਖੜੀਆਂ ਬੰਨ੍ਹਣ ਵਾਸਤੇ ਆਉਂਦੀਆਂ ਨੇ ਪਿਆਰਿਓ, ਜਿਹੜੇ ਸਮੈਕੀਏ ਨੇ, ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਸਮੈਕ ਪੀ ਪੀ ਕੇ ਜਿਹੜੇ ਬਰਬਾਦ ਹੋਏ ਨੇ ਨਾ, ਉਹਨਾਂ ਦੀਆਂ ਭੈਣਾਂ ਵੀ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਣ ਵਾਸਤੇ ਆਉਂਦੀਆਂ ਨੇ। ਤੇ ਉਹ ਭਰਾ ਅੱਗੋਂ ਭੈਣ ਦੇ ਮੂੰਹ ਵੱਲ ਦੇਖ ਕੇ ਪਤਾ ਕੀ ਕਹਿੰਦਾ ਹੈ? ਕਹਿੰਦਾ, ਦੇ ਜਾ ਜੋ ਕੁਛ ਹੈਗਾ, ਮੇਰੇ ਪੱਲੇ ਤੇ ਕੱਖ ਨਹੀਂ, ਮੇਰੇ ਕੋਲ ਤਾਂ ਕੁਛ ਨਹੀਂ ਹੈਗਾ। ਮੈਂ ਤੇ ਕੱਲ੍ਹ ਕਿਸੇ ਦਾ ਟਰਾਂਸਫਾਰਮ ਲਾਇਆ ਸੀਗਾ, ਉਹ ਵੀ ਅਜੇ ਗੱਲ ਨਹੀਂ ਬਣੀ। ਪਿਆਰਿਓ, ਕਦੀ ਸੋਚਿਆ ਆਪਾਂ ਕਿਹੜੇ ਪਾਸੇ ਨੂੰ ਤੁਰ ਪਏ ਆ? ਕਿਹੜੇ ਤਿਉਹਾਰ ਮਨਾ ਰਹੇ ਆ? ਆਪਾਂ ਨੂੰ ਕਿਹੜੇ ਤਿਉਹਾਰ ਮਨਾਣੇ ਚਾਹੀਦੇ ਨੇ ਤੇ ਕਿਹੜੇ ਮਨਾ ਰਹੇ ਆ? ਅਸੀਂ ਗੁਰੂ ਦੇ ਤਿਉਹਾਰ ਮਨਾਈਏ, ਗੁਰੂ ਦੇ ਗੁਰਪੁਰਬ ਮਨਾਈਏ। ਅਸੀਂ ਰੱਖੜੀ ਦਾ ਤਿਉਹਾਰ ਪਿਆਰਿਓ, ਆ ਕਿਸੇ ਨੇ ਮਨ ਘੜਤੀ ਇੱਕ ਫੋਟੋ ਬਣਾ ਦਿੱਤੀ, ਕਹਿੰਦੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਬੇਬੇ ਨਾਨਕੀ ਰੱਖੜੀ ਬੰਨ੍ਹ ਰਹੀ ਹੈ। ਅਖੇ ਬੇਬੇ ਨਾਨਕੀ ਨੇ ਰੱਖੜੀ ਬੰਨ੍ਹੀ ਸੀ। ਕਿੱਥੇ ਇਤਿਹਾਸ ਲਿਖਿਆ ਪਿਆਰਿਓ? ਆ ਮੈਂ ਰੱਖੜੀ ਵਾਲੇ ਦਿਨ ਦੇਖਦਾ ਬਜ਼ੁਰਗਾਂ ਦੇ ਗੁੱਟਾਂ ਤੇ ਵੀ ਆ ਪਿਆਰਿਓ ਪੂਰੀਆਂ ਪੂਰੀਆਂ ਬਾਹਾਂ ਦੇ ਉੱਤੇ ਰੱਖੜੀਆਂ ਭਰੀਆਂ ਹੁੰਦੀਆਂ ਨੇ ਪਿਆਰਿਓ। ਆਪਾਂ ਕਿਹੜੇ ਰਾਹ ਤੁਰ ਪਏ? ਕਿੱਧਰ ਨੂੰ ਤੁਰਨਾ ਚਾਹੀਦਾ ਸੀਗਾ? ਆ ਗੁੱਟ ਤੇ ਇੱਕ ਧਾਗਾ ਬੰਨ੍ਹਣ ਦੇ ਨਾਲ ਹੀ ਭੈਣ ਬਣਦੀ ਹੈ। ਆ ਮੈਂ ਤੇ ਕਹਿੰਦਾ ਵਾਂ, ਆ ਜਿਹੜੀ ਮੇਰੇ ਬਰਾਬਰ ਦੀ ਹੈ ਉਹੀ ਮੇਰੀ ਭੈਣ ਹੈ। ਨਾ ਜਾਤ ਨਾ ਪਾਤ, ਨਾ ਖੂਨ ਦਾ ਰਿਸ਼ਤਾ ਹੋਵੇ ਜਾਂ ਨਾ ਹੋਵੇ, ਜਿਹੜੀ ਮੇਰੇ ਬਰਾਬਰ ਦੀ ਹੈ ਮੈਂ ਤੇ ਉਹਨੂੰ ਆਪਣੀ ਭੈਣ ਸਮਝਦਾ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।